ਵਿਕਟੋਰੀਆ ਦੀ ਪ੍ਰੀਮੀਅਰ ਜਸਿੰਟਾ ਐਲਨ ਨੇ ਖੁਲਾਸਾ ਕੀਤਾ ਹੈ ਕਿ ਉਹਨਾਂ ਦੇ ਪਤੀ ਯੋਰਿਕ ਪਾਈਪਰ ਤੇ ਸ਼ਰਾਬ ਪੀ ਕੇ ਗੱਡੀ ਚਲਾਉਣ ਦਾ ਦੋਸ਼ ਲੱਗਾ ਹੈ। ਉਹਨਾਂ ਦੱਸਿਆ ਹੈ ਕਿ ਇਹ ਘਟਨਾ ਕੱਲ੍ਹ ਸਵੇਰੇ ਬੈਂਡੀਗੋ ਵਿੱਚ ਵਾਪਰੀ, ਜਦੋਂ ਪਾਈਪਰ ਸੁਪਰਮਾਰਕੀਟ ਵੱਲ ਜਾ ਰਹੇ ਸਨ। ਰੈਂਡਮ ਬ੍ਰੈਥ ਟੈਸਟ ਦੌਰਾਨ ਪਾਈਪਰ ਦਾ ਬਲੱਡ ਅਲਕੋਹਲ ਲੈਵਲ 0.05% ਪਾਇਆ ਗਿਆ ਹੈ। ਪੁਲਿਸ ਨੇ ਉਹਨਾਂ ਨੂੰ ਤੁਰੰਤ ਜੁਰਮਾਨਾ ਕੀਤਾ ਤੇ 16 ਜਨਵਰੀ ਤੋਂ 3 ਮਹੀਨਿਆਂ ਲਈ ਡਰਾਈਵਿੰਗ ਲਾਇਸੈਂਸ ਵੀ ਮੁਅੱਤਲ ਕਰ ਦਿੱਤਾ। ਪ੍ਰੀਮੀਅਰ ਐਲਨ ਨੇ ਕਿਹਾ ਹੈ ਕਿ ਪਾਈਪਰ ਨੇ ਇਸ ਤੋਂ ਇੱਕ ਰਾਤ ਪਹਿਲਾਂ ਆਪਣੇ ਪੁੱਤਰ ਦਾ ਜਨਮਦਿਨ ਪਰਿਵਾਰ ਨਾਲ ਇੱਕ ਸਥਾਨਕ ਪੱਬ ਦੇ ਵਿੱਚ ਮਨਾਇਆ ਸੀ ਅਤੇ ਕਰੀਬ 8 ਵਜੇ ਉਹ ਘਰ ਵਾਪਸ ਆਏ ਸਨ। ਉਹਨਾਂ ਨੇ ਕਿਹਾ ਹੈ ਕਿ ਮੈਨੂੰ ਇਹ ਸੁਣ ਕੇ ਬਹੁਤ ਸਦਮਾ ਲੱਗਿਆ ਕੱਲ੍ਹ ਸਵੇਰੇ, ਜਦੋਂ ਯੋਰਿਕ ਨੇ ਮੈਨੂੰ ਸਾਰਾ ਕੁਝ ਦੱਸਿਆ। ਐਲਨ ਨੇ ਦੱਸਿਆ ਹੈ ਕਿ ਸ਼ਰਾਬ ਪਾਈਪਰ ਦੀ ਇੱਕ ਸਿਹਤ ਸੰਬੰਧੀ ਦਵਾਈ ਨਾਲ ਮਿਲੀ ਹੈ, ਜਿਸ ਕਾਰਨ ਅਗਲੇ ਸਵੇਰੇ ਉਸ ਨੂੰ ਗੱਡੀ ਨਹੀਂ ਸੀ ਚਲਾਉਣੀ ਚਾਹੀਦੀ। ਉਹਨਾਂ ਨੇ ਕਿਹਾ ਹੈ ਕਿ ਉਹ ਇਸ ਗੱਲ ਨੂੰ ਸਮਝਦੇ ਹਨ ਤੇ ਮੈਂ ਵੀ ਸਮਝਦੀ ਹਾਂ, ਇਸ ਲਈ ਅਸੀਂ ਦੋਵੇਂ ਦਿਲੋਂ ਮਾਫੀ ਮੰਗ ਰਹੇ ਹਾਂ। ਇਸ ਤੋਂ ਪਹਿਲਾਂ ਪਾਈਪਰ ਇੱਕ ਛੋਟੀ ਟੱਕਰ ਦੇ ਵਿੱਚ ਵੀ ਸ਼ਾਮਲ ਰਹੇ, ਜਿੱਥੇ ਸਪਰਿੰਗ ਗਲੀ ਰੋਡ ਤੇ ਕਾਰਪੈਂਟਰ ਸਟਰੀਟ ਦੇ ਟੀ ਇੰਟਰਸੈਕਸ਼ਨ ਤੇ ਉਹਨਾਂ ਦੀ ਗੱਡੀ ਅੱਗੇ ਖੜ੍ਹੀ ਗੱਡੀ ਨਾਲ ਟਕਰਾ ਗਈ ਸੀ। ਦੋਵੇਂ ਡਰਾਈਵਰ ਸੁਰੱਖਿਅਤ ਹਨ ਅਤੇ ਉਹਨਾਂ ਨੇ ਇਸ ਦੇ ਵੇਰਵੇ ਵੀ ਸਾਂਝੇ ਕੀਤੇ ਹਨ। ਇਸ ਮਾਮਲੇ ਤੋਂ ਬਾਅਦ ਜੋੜੇ ਨੇ ਸੜਕ ਹਾਦਸਿਆਂ ਨਾਲ ਪ੍ਰਭਾਵਿਤ ਲੋਕਾਂ ਦੀ ਮਦਦ ਕਰਨ ਵਾਲੀ ਗੈਰ ਮੁਨਾਫਾ ਸੰਸਥਾ ਐਂਬਰ ਕਮਿਊਨਿਟੀ ਨੂੰ $1000 ਵੀ ਦਾਨ ਕੀਤੇ ਹਨ। ਪ੍ਰੀਮੀਅਰ ਜਸਿੰਟਾ ਐਲਨ ਨੇ ਦੱਸਿਆ ਹੈ ਕਿ ਸ਼ਰਾਬ ਪੀ ਕੇ ਡਰਾਈਵ ਕਰਨਾ ਬਹੁਤ ਗੰਭੀਰ ਮਾਮਲਾ ਹੈ ਅਤੇ ਸੜਕ ਸੁਰੱਖਿਆ ਵੀ ਉਨੀ ਹੀ ਮਹੱਤਵਪੂਰਨ ਹੈ। ਅਸੀਂ ਇਸ ਦੀ ਗੰਭੀਰਤਾ ਨੂੰ ਮੰਨਦੇ ਹਾਂ ਅਤੇ ਮੈਂ ਦਿਲੋਂ ਮਾਫੀ ਮੰਗਦੀ ਹਾਂ। ਵਿਕਟੋਰੀਆ ਦੀ ਪ੍ਰੀਮੀਅਰ ਜਸਿੰਟਾ ਐਲਨ ਨੇ ਖੁਲਾਸਾ ਕੀਤਾ ਹੈ ਕਿ ਉਹਨਾਂ ਦੇ ਪਤੀ ਯੋਰਿਕ ਪਾਈਪਰ ਤੇ ਸ਼ਰਾਬ ਪੀ ਕੇ ਗੱਡੀ ਚਲਾਉਣ ਦਾ ਦੋਸ਼ ਲੱਗਾ ਹੈ। ਉਹਨਾਂ ਦੱਸਿਆ ਹੈ ਕਿ ਇਹ ਘਟਨਾ ਕੱਲ੍ਹ ਸਵੇਰੇ ਬੈਂਡੀਗੋ ਵਿੱਚ ਵਾਪਰੀ, ਜਦੋਂ ਪਾਈਪਰ ਸੁਪਰਮਾਰਕੀਟ ਵੱਲ ਜਾ ਰਹੇ ਸਨ। ਰੈਂਡਮ ਬ੍ਰੈਥ ਟੈਸਟ ਦੌਰਾਨ ਪਾਈਪਰ ਦਾ ਬਲੱਡ ਅਲਕੋਹਲ ਲੈਵਲ 0.05% ਪਾਇਆ ਗਿਆ ਹੈ। ਪੁਲਿਸ ਨੇ ਉਹਨਾਂ ਨੂੰ ਤੁਰੰਤ ਜੁਰਮਾਨਾ ਕੀਤਾ ਤੇ 16 ਜਨਵਰੀ ਤੋਂ 3 ਮਹੀਨਿਆਂ ਲਈ ਡਰਾਈਵਿੰਗ ਲਾਇਸੈਂਸ ਵੀ ਮੁਅੱਤਲ ਕਰ ਦਿੱਤਾ। ਪ੍ਰੀਮੀਅਰ ਐਲਨ ਨੇ ਕਿਹਾ ਹੈ ਕਿ ਪਾਈਪਰ ਨੇ ਇਸ ਤੋਂ ਇੱਕ ਰਾਤ ਪਹਿਲਾਂ ਆਪਣੇ ਪੁੱਤਰ ਦਾ ਜਨਮਦਿਨ ਪਰਿਵਾਰ ਨਾਲ ਇੱਕ ਸਥਾਨਕ ਪੱਬ ਦੇ ਵਿੱਚ ਮਨਾਇਆ ਸੀ ਅਤੇ ਕਰੀਬ 8 ਵਜੇ ਉਹ ਘਰ ਵਾਪਸ ਆਏ ਸਨ। ਉਹਨਾਂ ਨੇ ਕਿਹਾ ਹੈ ਕਿ ਮੈਨੂੰ ਇਹ ਸੁਣ ਕੇ ਬਹੁਤ ਸਦਮਾ ਲੱਗਿਆ ਕੱਲ੍ਹ ਸਵੇਰੇ, ਜਦੋਂ ਯੋਰਿਕ ਨੇ ਮੈਨੂੰ ਸਾਰਾ ਕੁਝ ਦੱਸਿਆ। ਐਲਨ ਨੇ ਦੱਸਿਆ ਹੈ ਕਿ ਸ਼ਰਾਬ ਪਾਈਪਰ ਦੀ ਇੱਕ ਸਿਹਤ ਸੰਬੰਧੀ ਦਵਾਈ ਨਾਲ ਮਿਲੀ ਹੈ, ਜਿਸ ਕਾਰਨ ਅਗਲੇ ਸਵੇਰੇ ਉਸ ਨੂੰ ਗੱਡੀ ਨਹੀਂ ਸੀ ਚਲਾਉਣੀ ਚਾਹੀਦੀ। ਉਹਨਾਂ ਨੇ ਕਿਹਾ ਹੈ ਕਿ ਉਹ ਇਸ ਗੱਲ ਨੂੰ ਸਮਝਦੇ ਹਨ ਤੇ ਮੈਂ ਵੀ ਸਮਝਦੀ ਹਾਂ, ਇਸ ਲਈ ਅਸੀਂ ਦੋਵੇਂ ਦਿਲੋਂ ਮਾਫੀ ਮੰਗ ਰਹੇ ਹਾਂ। ਇਸ ਤੋਂ ਪਹਿਲਾਂ ਪਾਈਪਰ ਇੱਕ ਛੋਟੀ ਟੱਕਰ ਦੇ ਵਿੱਚ ਵੀ ਸ਼ਾਮਲ ਰਹੇ, ਜਿੱਥੇ ਸਪਰਿੰਗ ਗਲੀ ਰੋਡ ਤੇ ਕਾਰਪੈਂਟਰ ਸਟਰੀਟ ਦੇ ਟੀ ਇੰਟਰਸੈਕਸ਼ਨ ਤੇ ਉਹਨਾਂ ਦੀ ਗੱਡੀ ਅੱਗੇ ਖੜ੍ਹੀ ਗੱਡੀ ਨਾਲ ਟਕਰਾ ਗਈ ਸੀ। ਦੋਵੇਂ ਡਰਾਈਵਰ ਸੁਰੱਖਿਅਤ ਹਨ ਅਤੇ ਉਹਨਾਂ ਨੇ ਇਸ ਦੇ ਵੇਰਵੇ ਵੀ ਸਾਂਝੇ ਕੀਤੇ ਹਨ।
ਇਸ ਮਾਮਲੇ ਤੋਂ ਬਾਅਦ ਜੋੜੇ ਨੇ ਸੜਕ ਹਾਦਸਿਆਂ ਨਾਲ ਪ੍ਰਭਾਵਿਤ ਲੋਕਾਂ ਦੀ ਮਦਦ ਕਰਨ ਵਾਲੀ ਗੈਰ ਮੁਨਾਫਾ ਸੰਸਥਾ ਐਂਬਰ ਕਮਿਊਨਿਟੀ ਨੂੰ $1000 ਵੀ ਦਾਨ ਕੀਤੇ ਹਨ। ਪ੍ਰੀਮੀਅਰ ਜਸਿੰਟਾ ਐਲਨ ਨੇ ਦੱਸਿਆ ਹੈ ਕਿ ਸ਼ਰਾਬ ਪੀ ਕੇ ਡਰਾਈਵ ਕਰਨਾ ਬਹੁਤ ਗੰਭੀਰ ਮਾਮਲਾ ਹੈ ਅਤੇ ਸੜਕ ਸੁਰੱਖਿਆ ਵੀ ਉਨੀ ਹੀ ਮਹੱਤਵਪੂਰਨ ਹੈ। ਅਸੀਂ ਇਸ ਦੀ ਗੰਭੀਰਤਾ ਨੂੰ ਮੰਨਦੇ ਹਾਂ ਅਤੇ ਮੈਂ ਦਿਲੋਂ ਮਾਫੀ ਮੰਗਦੀ ਹਾਂ। ਵਿਕਟੋਰੀਆ ਦੀ ਪ੍ਰੀਮੀਅਰ ਜਸਿੰਟਾ ਐਲਨ ਨੇ ਖੁਲਾਸਾ ਕੀਤਾ ਹੈ ਕਿ ਉਨ੍ਹਾਂ ਦੇ ਪਤੀ ਯੋਰਿਕ ਪਾਈਪਰ ਤੇ ਸ਼ਰਾਬ ਪੀ ਕੇ ਗੱਡੀ ਚਲਾਉਣ ਦਾ ਦੋਸ਼ ਲੱਗਾ ਹੈ। ਉਨ੍ਹਾਂ ਦੱਸਿਆ ਹੈ ਕਿ ਇਹ ਘਟਨਾ ਕੱਲ੍ਹ ਸਵੇਰੇ ਬੈਂਡੀਗੋ ਵਿੱਚ ਵਾਪਰੀ, ਜਦੋਂ ਪਾਈਪਰ ਸੁਪਰਮਾਰਕੀਟ ਵੱਲ ਜਾ ਰਹੇ ਸਨ। ਰੈਂਡਮ ਬ੍ਰੈਥ ਟੈਸਟ ਦੌਰਾਨ ਪਾਈਪਰ ਦਾ ਬਲੱਡ ਅਲਕੋਹਲ ਲੈਵਲ 0.05% ਪਾਇਆ ਗਿਆ ਹੈ। ਪੁਲਿਸ ਨੇ ਉਹਨਾਂ ਨੂੰ ਤੁਰੰਤ ਜੁਰਮਾਨਾ ਕੀਤਾ ਤੇ 16 ਜਨਵਰੀ ਤੋਂ 3 ਮਹੀਨਿਆਂ ਲਈ ਡਰਾਈਵਿੰਗ ਲਾਇਸੈਂਸ ਵੀ ਮੁਅੱਤਲ ਕਰ ਦਿੱਤਾ। ਪ੍ਰੀਮੀਅਰ ਐਲਨ ਨੇ ਕਿਹਾ ਹੈ ਕਿ ਪਾਈਪਰ ਨੇ ਇਸ ਤੋਂ ਇੱਕ ਰਾਤ ਪਹਿਲਾਂ ਆਪਣੇ ਪੁੱਤਰ ਦਾ ਜਨਮਦਿਨ ਪਰਿਵਾਰ ਨਾਲ ਇੱਕ ਸਥਾਨਕ ਪੱਬ ਦੇ ਵਿੱਚ ਮਨਾਇਆ ਸੀ ਅਤੇ ਕਰੀਬ 8 ਵਜੇ ਉਹ ਘਰ ਵਾਪਸ ਆਏ ਸਨ। ਉਹਨਾਂ ਨੇ ਕਿਹਾ ਹੈ ਕਿ ਮੈਨੂੰ ਇਹ ਸੁਣ ਕੇ ਬਹੁਤ ਸਦਮਾ ਲੱਗਿਆ ਕੱਲ੍ਹ ਸਵੇਰੇ, ਜਦੋਂ ਯੋਰਿਕ ਨੇ ਮੈਨੂੰ ਸਾਰਾ ਕੁਝ ਦੱਸਿਆ। ਐਲਨ ਨੇ ਦੱਸਿਆ ਹੈ ਕਿ ਸ਼ਰਾਬ ਪਾਈਪਰ ਦੀ ਇੱਕ ਸਿਹਤ ਸੰਬੰਧੀ ਦਵਾਈ ਨਾਲ ਮਿਲੀ ਹੈ, ਜਿਸ ਕਾਰਨ ਅਗਲੇ ਸਵੇਰੇ ਉਸ ਨੂੰ ਗੱਡੀ ਨਹੀਂ ਸੀ ਚਲਾਉਣੀ ਚਾਹੀਦੀ। ਉਹਨਾਂ ਨੇ ਕਿਹਾ ਹੈ ਕਿ ਉਹ ਇਸ ਗੱਲ ਨੂੰ ਸਮਝਦੇ ਹਨ ਤੇ ਮੈਂ ਵੀ ਸਮਝਦੀ ਹਾਂ, ਇਸ ਲਈ ਅਸੀਂ ਦੋਵੇਂ ਦਿਲੋਂ ਮਾਫੀ ਮੰਗ ਰਹੇ ਹਾਂ। ਇਸ ਤੋਂ ਪਹਿਲਾਂ ਪਾਈਪਰ ਇੱਕ ਛੋਟੀ ਟੱਕਰ ਦੇ ਵਿੱਚ ਵੀ ਸ਼ਾਮਲ ਰਹੇ, ਜਿੱਥੇ ਸਪਰਿੰਗ ਗਲੀ ਰੋਡ ਤੇ ਕਾਰਪੈਂਟਰ ਸਟਰੀਟ ਦੇ ਟੀ ਇੰਟਰਸੈਕਸ਼ਨ ਤੇ ਉਹਨਾਂ ਦੀ ਗੱਡੀ ਅੱਗੇ ਖੜ੍ਹੀ ਗੱਡੀ ਨਾਲ ਟਕਰਾ ਗਈ ਸੀ। ਦੋਵੇਂ ਡਰਾਈਵਰ ਸੁਰੱਖਿਅਤ ਹਨ ਅਤੇ ਉਹਨਾਂ ਨੇ ਇਸ ਦੇ ਵੇਰਵੇ ਵੀ ਸਾਂਝੇ ਕੀਤੇ ਹਨ। ਇਸ ਮਾਮਲੇ ਤੋਂ ਬਾਅਦ ਜੋੜੇ ਨੇ ਸੜਕ ਹਾਦਸਿਆਂ ਨਾਲ ਪ੍ਰਭਾਵਿਤ ਲੋਕਾਂ ਦੀ ਮਦਦ ਕਰਨ ਵਾਲੀ ਗੈਰ ਮੁਨਾਫਾ ਸੰਸਥਾ ਐਂਬਰ ਕਮਿਊਨਿਟੀ ਨੂੰ $1000 ਵੀ ਦਾਨ ਕੀਤੇ ਹਨ। ਪ੍ਰੀਮੀਅਰ ਜਸਿੰਟਾ ਐਲਨ ਨੇ ਦੱਸਿਆ ਹੈ ਕਿ ਸ਼ਰਾਬ ਪੀ ਕੇ ਡਰਾਈਵ ਕਰਨਾ ਬਹੁਤ ਗੰਭੀਰ ਮਾਮਲਾ ਹੈ ਅਤੇ ਸੜਕ ਸੁਰੱਖਿਆ ਵੀ ਉਨੀ ਹੀ ਮਹੱਤਵਪੂਰਨ ਹੈ। ਅਸੀਂ ਇਸ ਦੀ ਗੰਭੀਰਤਾ ਨੂੰ ਮੰਨਦੇ ਹਾਂ ਅਤੇ ਮੈਂ ਦਿਲੋਂ ਮਾਫੀ ਮੰਗਦੀ ਹਾਂ। ਵਿਕਟੋਰੀਆ ਦੀ ਪ੍ਰੀਮੀਅਰ ਜਸਿੰਟਾ ਐਲਨ ਨੇ ਖੁਲਾਸਾ ਕੀਤਾ ਹੈ ਕਿ ਉਨ੍ਹਾਂ ਦੇ ਪਤੀ ਯੋਰਿਕ ਪਾਈਪਰ ਤੇ ਸ਼ਰਾਬ ਪੀ ਕੇ ਗੱਡੀ ਚਲਾਉਣ ਦਾ ਦੋਸ਼ ਲੱਗਾ ਹੈ। ਉਨ੍ਹਾਂ ਦੱਸਿਆ ਹੈ ਕਿ ਇਹ ਘਟਨਾ ਕੱਲ੍ਹ ਸਵੇਰੇ ਬੈਂਡੀਗੋ ਵਿੱਚ ਵਾਪਰੀ, ਜਦੋਂ ਪਾਈਪਰ ਸੁਪਰਮਾਰਕੀਟ ਵੱਲ ਜਾ ਰਹੇ ਸਨ। ਰੈਂਡਮ ਬ੍ਰੈਥ ਟੈਸਟ ਦੌਰਾਨ ਪਾਈਪਰ ਦਾ ਬਲੱਡ ਅਲਕੋਹਲ ਲੈਵਲ 0.05% ਪਾਇਆ ਗਿਆ ਹੈ। ਪੁਲਿਸ ਨੇ ਉਹਨਾਂ ਨੂੰ ਤੁਰੰਤ ਜੁਰਮਾਨਾ ਕੀਤਾ ਤੇ 16 ਜਨਵਰੀ ਤੋਂ 3 ਮਹੀਨਿਆਂ ਲਈ ਡਰਾਈਵਿੰਗ ਲਾਇਸੈਂਸ ਵੀ ਮੁਅੱਤਲ ਕਰ ਦਿੱਤਾ। ਪ੍ਰੀਮੀਅਰ ਐਲਨ ਨੇ ਕਿਹਾ ਹੈ ਕਿ ਪਾਈਪਰ ਨੇ ਇਸ ਤੋਂ ਇੱਕ ਰਾਤ ਪਹਿਲਾਂ ਆਪਣੇ ਪੁੱਤਰ ਦਾ ਜਨਮਦਿਨ ਪਰਿਵਾਰ ਨਾਲ ਇੱਕ ਸਥਾਨਕ ਪੱਬ ਦੇ ਵਿੱਚ ਮਨਾਇਆ ਸੀ ਅਤੇ ਕਰੀਬ 8 ਵਜੇ ਉਹ ਘਰ ਵਾਪਸ ਆਏ ਸਨ। ਉਹਨਾਂ ਨੇ ਕਿਹਾ ਹੈ ਕਿ ਮੈਨੂੰ ਇਹ ਸੁਣ ਕੇ ਬਹੁਤ ਸਦਮਾ ਲੱਗਿਆ ਕੱਲ੍ਹ ਸਵੇਰੇ, ਜਦੋਂ ਯੋਰਿਕ ਨੇ ਮੈਨੂੰ ਸਾਰਾ ਕੁਝ ਦੱਸਿਆ।
ਐਲਨ ਨੇ ਦੱਸਿਆ ਹੈ ਕਿ ਸ਼ਰਾਬ ਪਾਈਪਰ ਦੀ ਇੱਕ ਸਿਹਤ ਸੰਬੰਧੀ ਦਵਾਈ ਨਾਲ ਮਿਲੀ ਹੈ, ਜਿਸ ਕਾਰਨ ਅਗਲੇ ਸਵੇਰੇ ਉਸ ਨੂੰ ਗੱਡੀ ਨਹੀਂ ਸੀ ਚਲਾਉਣੀ ਚਾਹੀਦੀ। ਉਹਨਾਂ ਨੇ ਕਿਹਾ ਹੈ ਕਿ ਉਹ ਇਸ ਗੱਲ ਨੂੰ ਸਮਝਦੇ ਹਨ ਤੇ ਮੈਂ ਵੀ ਸਮਝਦੀ ਹਾਂ, ਇਸ ਲਈ ਅਸੀਂ ਦੋਵੇਂ ਦਿਲੋਂ ਮਾਫੀ ਮੰਗ ਰਹੇ ਹਾਂ। ਇਸ ਤੋਂ ਪਹਿਲਾਂ ਪਾਈਪਰ ਇੱਕ ਛੋਟੀ ਟੱਕਰ ਦੇ ਵਿੱਚ ਵੀ ਸ਼ਾਮਲ ਰਹੇ, ਜਿੱਥੇ ਸਪਰਿੰਗ ਗਲੀ ਰੋਡ ਤੇ ਕਾਰਪੈਂਟਰ ਸਟਰੀਟ ਦੇ ਟੀ ਇੰਟਰਸੈਕਸ਼ਨ ਤੇ ਉਹਨਾਂ ਦੀ ਗੱਡੀ ਅੱਗੇ ਖੜੀ ਗੱਡੀ ਨਾਲ ਟਕਰਾ ਗਈ ਸੀ। ਦੋਵੇਂ ਡਰਾਈਵਰ ਸੁਰੱਖਿਅਤ ਹਨ ਅਤੇ ਉਹਨਾਂ ਨੇ ਇਸ ਦੇ ਵੇਰਵੇ ਵੀ ਸਾਂਝੇ ਕੀਤੇ ਹਨ। ਇਸ ਮਾਮਲੇ ਤੋਂ ਬਾਅਦ ਜੋੜੇ ਨੇ ਸੜਕ ਹਾਦਸਿਆਂ ਨਾਲ ਪ੍ਰਭਾਵਿਤ ਲੋਕਾਂ ਦੀ ਮਦਦ ਕਰਨ ਵਾਲੀ ਗੈਰ ਮੁਨਾਫਾ ਸੰਸਥਾ ਐਂਬਰ ਕਮਿਊਨਿਟੀ ਨੂੰ $1000 ਵੀ ਦਾਨ ਕੀਤੇ ਹਨ। ਪ੍ਰੀਮੀਅਰ ਜੈਸਿੰਡਾ ਐਲਨ ਨੇ ਦੱਸਿਆ ਹੈ ਕਿ ਸ਼ਰਾਬ ਪੀ ਕੇ ਡਰਾਈਵ ਕਰਨਾ ਬਹੁਤ ਗੰਭੀਰ ਮਾਮਲਾ ਹੈ ਅਤੇ ਸੜਕ ਸੁਰੱਖਿਆ ਵੀ ਉਨੀ ਹੀ ਮਹੱਤਵਪੂਰਨ ਹੈ। ਅਸੀਂ ਇਸ ਦੀ ਗੰਭੀਰਤਾ ਨੂੰ ਮੰਨਦੇ ਹਾਂ ਅਤੇ ਮੈਂ ਦਿਲੋਂ ਮਾਫੀ ਮੰਗਦੀ ਹਾਂ। ਵਿਕਟੋਰੀਆ ਦੀ ਪ੍ਰੀਮੀਅਰ ਜੈਸਿੰਡਾ ਐਲਨ ਨੇ ਖੁਲਾਸਾ ਕੀਤਾ ਹੈ ਕਿ ਉਹਨਾਂ ਦੇ ਪਤੀ ਯੋਰਿਕ ਪਾਈਪਰ ਤੇ ਸ਼ਰਾਬ ਪੀ ਕੇ ਗੱਡੀ ਚਲਾਉਣ ਦਾ ਦੋਸ਼ ਲੱਗਾ ਹੈ। ਉਹਨਾਂ ਦੱਸਿਆ ਹੈ ਕਿ ਇਹ ਘਟਨਾ ਕੱਲ੍ਹ ਸਵੇਰੇ ਬੈਂਡੀਗੋ ਵਿੱਚ ਵਾਪਰੀ, ਜਦੋਂ ਪਾਈਪਰ ਸੁਪਰਮਾਰਕੀਟ ਵੱਲ ਜਾ ਰਹੇ ਸਨ। ਰੈਂਡਮ ਬ੍ਰੈਥ ਟੈਸਟ ਦੌਰਾਨ ਪਾਈਪਰ ਦਾ ਬਲੱਡ ਅਲਕੋਹਲ ਲੈਵਲ 0.05% ਪਾਇਆ ਗਿਆ ਹੈ। ਪੁਲਿਸ ਨੇ ਉਹਨਾਂ ਨੂੰ ਤੁਰੰਤ ਜੁਰਮਾਨਾ ਕੀਤਾ ਤੇ 16 ਜਨਵਰੀ ਤੋਂ 3 ਮਹੀਨਿਆਂ ਲਈ ਡਰਾਈਵਿੰਗ ਲਾਇਸੈਂਸ ਵੀ ਮੁਅੱਤਲ ਕਰ ਦਿੱਤਾ। ਪ੍ਰੀਮੀਅਰ ਐਲਨ ਨੇ ਕਿਹਾ ਹੈ ਕਿ ਪਾਈਪਰ ਨੇ ਇਸ ਤੋਂ ਇੱਕ ਰਾਤ ਪਹਿਲਾਂ ਆਪਣੇ ਪੁੱਤਰ ਦਾ ਜਨਮਦਿਨ ਪਰਿਵਾਰ ਨਾਲ ਇੱਕ ਸਥਾਨਕ ਪੱਬ ਦੇ ਵਿੱਚ ਮਨਾਇਆ ਸੀ ਅਤੇ ਕਰੀਬ 8 ਵਜੇ ਉਹ ਘਰ ਵਾਪਸ ਆਏ ਸਨ। ਉਹਨਾਂ ਨੇ ਕਿਹਾ ਹੈ ਕਿ ਮੈਨੂੰ ਇਹ ਸੁਣ ਕੇ ਬਹੁਤ ਸਦਮਾ ਲੱਗਿਆ ਕੱਲ੍ਹ ਸਵੇਰੇ ਜਦੋਂ ਯੋਰਿਕ ਨੇ ਮੈਨੂੰ ਸਾਰਾ ਕੁਝ ਦੱਸਿਆ। ਐਲਨ ਨੇ ਦੱਸਿਆ ਹੈ ਕਿ ਸ਼ਰਾਬ ਪਾਈਪਰ ਦੀ ਇੱਕ ਸਿਹਤ ਸੰਬੰਧੀ ਦਵਾਈ ਨਾਲ ਮਿਲੀ ਹੈ, ਜਿਸ ਕਾਰਨ ਅਗਲੇ ਸਵੇਰੇ ਉਸ ਨੂੰ ਗੱਡੀ ਨਹੀਂ ਸੀ ਚਲਾਉਣੀ ਚਾਹੀਦੀ। ਉਹਨਾਂ ਨੇ ਕਿਹਾ ਹੈ ਕਿ ਉਹ ਇਸ ਗੱਲ ਨੂੰ ਸਮਝਦੇ ਹਨ ਤੇ ਮੈਂ ਵੀ ਸਮਝਦੀ ਹਾਂ, ਇਸ ਲਈ ਅਸੀਂ ਦੋਵੇਂ ਦਿਲੋਂ ਮਾਫੀ ਮੰਗ ਰਹੇ ਹਾਂ। ਇਸ ਤੋਂ ਪਹਿਲਾਂ ਪਾਈਪਰ ਇੱਕ ਛੋਟੀ ਟੱਕਰ ਦੇ ਵਿੱਚ ਵੀ ਸ਼ਾਮਲ ਰਹੇ, ਜਿੱਥੇ ਸਪਰਿੰਗ ਗਲੀ ਰੋਡ ਤੇ ਕਾਰਪੈਂਟਰ ਸਟਰੀਟ ਦੇ ਟੀ ਇੰਟਰਸੈਕਸ਼ਨ ਤੇ ਉਹਨਾਂ ਦੀ ਗੱਡੀ ਅੱਗੇ ਖੜੀ ਗੱਡੀ ਨਾਲ ਟਕਰਾ ਗਈ ਸੀ। ਦੋਵੇਂ ਡਰਾਈਵਰ ਸੁਰੱਖਿਅਤ ਹਨ ਅਤੇ ਉਹਨਾਂ ਨੇ ਇਸ ਦੇ ਵੇਰਵੇ ਵੀ ਸਾਂਝੇ ਕੀਤੇ ਹਨ। ਇਸ ਮਾਮਲੇ ਤੋਂ ਬਾਅਦ ਜੋੜੇ ਨੇ ਸੜਕ ਹਾਦਸਿਆਂ ਨਾਲ ਪ੍ਰਭਾਵਿਤ ਲੋਕਾਂ ਦੀ ਮਦਦ ਕਰਨ ਵਾਲੀ ਗੈਰ ਮੁਨਾਫਾ ਸੰਸਥਾ ਐਂਬਰ ਕਮਿਊਨਿਟੀ ਨੂੰ $1000 ਵੀ ਦਾਨ ਕੀਤੇ ਹਨ। ਪ੍ਰੀਮੀਅਰ ਜੈਸਿੰਡਾ ਐਲਨ ਨੇ ਦੱਸਿਆ ਹੈ ਕਿ ਸ਼ਰਾਬ ਪੀ ਕੇ ਡਰਾਈਵ ਕਰਨਾ ਬਹੁਤ ਗੰਭੀਰ ਮਾਮਲਾ ਹੈ ਅਤੇ ਸੜਕ ਸੁਰੱਖਿਆ ਵੀ ਉਨੀ ਹੀ ਮਹੱਤਵਪੂਰਨ ਹੈ। ਅਸੀਂ ਇਸ ਦੀ ਗੰਭੀਰਤਾ ਨੂੰ ਮੰਨਦੇ ਹਾਂ ਅਤੇ ਮੈਂ ਦਿਲੋਂ ਮਾਫੀ ਮੰਗਦੀ ਹਾਂ। ਵਿਕਟੋਰੀਆ ਦੀ ਪ੍ਰੀਮੀਅਰ ਜੈਸਿੰਡਾ ਐਲਨ ਨੇ ਖੁਲਾਸਾ ਕੀਤਾ ਹੈ ਕਿ ਉਹਨਾਂ ਦੇ ਪਤੀ ਯੋਰਿਕ ਪਾਈਪਰ ਤੇ ਸ਼ਰਾਬ ਪੀ ਕੇ ਗੱਡੀ ਚਲਾਉਣ ਦਾ ਦੋਸ਼ ਲੱਗਾ ਹੈ। ਉਹਨਾਂ ਦੱਸਿਆ ਹੈ ਕਿ ਇਹ ਘਟਨਾ ਕੱਲ੍ਹ ਸਵੇਰੇ ਬੈਂਡੀਗੋ ਵਿੱਚ ਵਾਪਰੀ, ਜਦੋਂ ਪਾਈਪਰ ਸੁਪਰਮਾਰਕੀਟ ਵੱਲ ਜਾ ਰਹੇ ਸਨ। ਰੈਂਡਮ ਬ੍ਰੈਥ ਟੈਸਟ ਦੌਰਾਨ ਪਾਈਪਰ ਦਾ ਬਲੱਡ ਅਲਕੋਹਲ ਲੈਵਲ 0.05% ਪਾਇਆ ਗਿਆ ਹੈ। ਪੁਲਿਸ ਨੇ ਉਹਨਾਂ ਨੂੰ ਤੁਰੰਤ ਜੁਰਮਾਨਾ ਕੀਤਾ ਤੇ 16 ਜਨਵਰੀ ਤੋਂ 3 ਮਹੀਨਿਆਂ ਲਈ ਡਰਾਈਵਿੰਗ ਲਾਇਸੈਂਸ ਵੀ ਮੁਅੱਤਲ ਕਰ ਦਿੱਤਾ।
ਪ੍ਰੀਮੀਅਰ ਐਲਨ ਨੇ ਕਿਹਾ ਹੈ ਕਿ ਪਾਈਪਰ ਨੇ ਇਸ ਤੋਂ ਇੱਕ ਰਾਤ ਪਹਿਲਾਂ ਆਪਣੇ ਪੁੱਤਰ ਦਾ ਜਨਮਦਿਨ ਪਰਿਵਾਰ ਨਾਲ ਇੱਕ ਸਥਾਨਕ ਪੱਬ ਦੇ ਵਿੱਚ ਮਨਾਇਆ ਸੀ ਅਤੇ ਕਰੀਬ 8 ਵਜੇ ਉਹ ਘਰ ਵਾਪਸ ਆਏ ਸਨ। ਉਹਨਾਂ ਨੇ ਕਿਹਾ ਹੈ ਕਿ ਮੈਨੂੰ ਇਹ ਸੁਣ ਕੇ ਬਹੁਤ ਸਦਮਾ ਲੱਗਿਆ ਕੱਲ੍ਹ ਸਵੇਰੇ ਜਦੋਂ ਯੋਰਿਕ ਨੇ ਮੈਨੂੰ ਸਾਰਾ ਕੁਝ ਦੱਸਿਆ। ਐਲਨ ਨੇ ਦੱਸਿਆ ਹੈ ਕਿ ਸ਼ਰਾਬ ਪਾਈਪਰ ਦੀ ਇੱਕ ਸਿਹਤ ਸੰਬੰਧੀ ਦਵਾਈ ਨਾਲ ਮਿਲੀ ਹੈ, ਜਿਸ ਕਾਰਨ ਅਗਲੇ ਸਵੇਰੇ ਉਸ ਨੂੰ ਗੱਡੀ ਨਹੀਂ ਸੀ ਚਲਾਉਣੀ ਚਾਹੀਦੀ। ਉਹਨਾਂ ਨੇ ਕਿਹਾ ਹੈ ਕਿ ਉਹ ਇਸ ਗੱਲ ਨੂੰ ਸਮਝਦੇ ਹਨ ਤੇ ਮੈਂ ਵੀ ਸਮਝਦੀ ਹਾਂ, ਇਸ ਲਈ ਅਸੀਂ ਦੋਵੇਂ ਦਿਲੋਂ ਮਾਫੀ ਮੰਗ ਰਹੇ ਹਾਂ। ਇਸ ਤੋਂ ਪਹਿਲਾਂ ਪਾਈਪਰ ਇੱਕ ਛੋਟੀ ਟੱਕਰ ਦੇ ਵਿੱਚ ਵੀ ਸ਼ਾਮਲ ਰਹੇ, ਜਿੱਥੇ ਸਪਰਿੰਗ ਗਲੀ ਰੋਡ ਤੇ ਕਾਰਪੈਂਟਰ ਸਟਰੀਟ ਦੇ ਟੀ ਇੰਟਰਸੈਕਸ਼ਨ ਤੇ ਉਹਨਾਂ ਦੀ ਗੱਡੀ ਅੱਗੇ ਖੜ੍ਹੀ ਗੱਡੀ ਨਾਲ ਟਕਰਾ ਗਈ ਸੀ। ਦੋਵੇਂ ਡਰਾਈਵਰ ਸੁਰੱਖਿਅਤ ਹਨ ਅਤੇ ਉਹਨਾਂ ਨੇ ਇਸ ਦੇ ਵੇਰਵੇ ਵੀ ਸਾਂਝੇ ਕੀਤੇ ਹਨ। ਇਸ ਮਾਮਲੇ ਤੋਂ ਬਾਅਦ ਜੋੜੇ ਨੇ ਸੜਕ ਹਾਦਸਿਆਂ ਨਾਲ ਪ੍ਰਭਾਵਿਤ ਲੋਕਾਂ ਦੀ ਮਦਦ ਕਰਨ ਵਾਲੀ ਗੈਰ ਮੁਨਾਫਾ ਸੰਸਥਾ ਐਂਬਰ ਕਮਿਊਨਿਟੀ ਨੂੰ $1000 ਵੀ ਦਾਨ ਕੀਤੇ ਹਨ। ਪ੍ਰੀਮੀਅਰ ਜੈਸਿੰਡਾ ਐਲਨ ਨੇ ਦੱਸਿਆ ਹੈ ਕਿ ਸ਼ਰਾਬ ਪੀ ਕੇ ਡਰਾਈਵ ਕਰਨਾ ਬਹੁਤ ਗੰਭੀਰ ਮਾਮਲਾ ਹੈ ਅਤੇ ਸੜਕ ਸੁਰੱਖਿਆ ਵੀ ਉਨੀ ਹੀ ਮਹੱਤਵਪੂਰਨ ਹੈ। ਅਸੀਂ ਇਸ ਦੀ ਗੰਭੀਰਤਾ ਨੂੰ ਮੰਨਦੇ ਹਾਂ ਅਤੇ ਮੈਂ ਦਿਲੋਂ ਮਾਫੀ ਮੰਗਦੀ ਹਾਂ। ਵਿਕਟੋਰੀਆ ਦੀ ਪ੍ਰੀਮੀਅਰ ਜੈਸਿੰਡਾ ਐਲਨ ਨੇ ਖੁਲਾਸਾ ਕੀਤਾ ਹੈ ਕਿ ਉਹਨਾਂ ਦੇ ਪਤੀ ਯੋਰਿਕ ਪਾਈਪਰ ਤੇ ਸ਼ਰਾਬ ਪੀ ਕੇ ਗੱਡੀ ਚਲਾਉਣ ਦਾ ਦੋਸ਼ ਲੱਗਾ ਹੈ। ਉਹਨਾਂ ਦੱਸਿਆ ਹੈ ਕਿ ਇਹ ਘਟਨਾ ਕੱਲ੍ਹ ਸਵੇਰੇ ਬੈਂਡੀਗੋ ਵਿੱਚ ਵਾਪਰੀ, ਜਦੋਂ ਪਾਈਪਰ ਸੁਪਰਮਾਰਕੀਟ ਵੱਲ ਜਾ ਰਹੇ ਸਨ। ਰੈਂਡਮ ਬ੍ਰੈਥ ਟੈਸਟ ਦੌਰਾਨ ਪਾਈਪਰ ਦਾ ਬਲੱਡ ਅਲਕੋਹਲ ਲੈਵਲ 0.05% ਪਾਇਆ ਗਿਆ ਹੈ। ਪੁਲਿਸ ਨੇ ਉਹਨਾਂ ਨੂੰ ਤੁਰੰਤ ਜੁਰਮਾਨਾ ਕੀਤਾ ਤੇ 16 ਜਨਵਰੀ ਤੋਂ 3 ਮਹੀਨਿਆਂ ਲਈ ਡਰਾਈਵਿੰਗ ਲਾਇਸੈਂਸ ਵੀ ਮੁਅੱਤਲ ਕਰ ਦਿੱਤਾ। ਪ੍ਰੀਮੀਅਰ ਐਲਨ ਨੇ ਕਿਹਾ ਹੈ ਕਿ ਪਾਈਪਰ ਨੇ ਇਸ ਤੋਂ ਇੱਕ ਰਾਤ ਪਹਿਲਾਂ ਆਪਣੇ ਪੁੱਤਰ ਦਾ ਜਨਮਦਿਨ ਪਰਿਵਾਰ ਨਾਲ ਇੱਕ ਸਥਾਨਕ ਪੱਬ ਦੇ ਵਿੱਚ ਮਨਾਇਆ ਸੀ ਅਤੇ ਕਰੀਬ 8 ਵਜੇ ਉਹ ਘਰ ਵਾਪਸ ਆਏ ਸਨ। ਉਹਨਾਂ ਨੇ ਕਿਹਾ ਹੈ ਕਿ ਮੈਨੂੰ ਇਹ ਸੁਣ ਕੇ ਬਹੁਤ ਸਦਮਾ ਲੱਗਿਆ ਕੱਲ੍ਹ ਸਵੇਰੇ ਜਦੋਂ ਯੋਰਿਕ ਨੇ ਮੈਨੂੰ ਸਾਰਾ ਕੁਝ ਦੱਸਿਆ। ਐਲਨ ਨੇ ਦੱਸਿਆ ਹੈ ਕਿ ਸ਼ਰਾਬ ਪਾਈਪਰ ਦੀ ਇੱਕ ਸਿਹਤ ਸੰਬੰਧੀ ਦਵਾਈ ਨਾਲ ਮਿਲੀ ਹੈ, ਜਿਸ ਕਾਰਨ ਅਗਲੇ ਸਵੇਰੇ ਉਸ ਨੂੰ ਗੱਡੀ ਨਹੀਂ ਸੀ ਚਲਾਉਣੀ ਚਾਹੀਦੀ। ਉਹਨਾਂ ਨੇ ਕਿਹਾ ਹੈ ਕਿ ਉਹ ਇਸ ਗੱਲ ਨੂੰ ਸਮਝਦੇ ਹਨ ਤੇ ਮੈਂ ਵੀ ਸਮਝਦੀ ਹਾਂ, ਇਸ ਲਈ ਅਸੀਂ ਦੋਵੇਂ ਦਿਲੋਂ ਮਾਫੀ ਮੰਗ ਰਹੇ ਹਾਂ। ਇਸ ਤੋਂ ਪਹਿਲਾਂ ਪਾਈਪਰ ਇੱਕ ਛੋਟੀ ਟੱਕਰ ਦੇ ਵਿੱਚ ਵੀ ਸ਼ਾਮਲ ਰਹੇ, ਜਿੱਥੇ ਸਪਰਿੰਗ ਗਲੀ ਰੋਡ ਤੇ ਕਾਰਪੈਂਟਰ ਸਟਰੀਟ ਦੇ ਟੀ ਇੰਟਰਸੈਕਸ਼ਨ ਤੇ ਉਹਨਾਂ ਦੀ ਗੱਡੀ ਅੱਗੇ ਖੜ੍ਹੀ ਗੱਡੀ ਨਾਲ ਟਕਰਾ ਗਈ ਸੀ। ਦੋਵੇਂ ਡਰਾਈਵਰ ਸੁਰੱਖਿਅਤ ਹਨ ਅਤੇ ਉਹਨਾਂ ਨੇ ਇਸ ਦੇ ਵੇਰਵੇ ਵੀ ਸਾਂਝੇ ਕੀਤੇ ਹਨ। ਇਸ ਮਾਮਲੇ ਤੋਂ ਬਾਅਦ ਜੋੜੇ ਨੇ ਸੜਕ ਹਾਦਸਿਆਂ ਨਾਲ ਪ੍ਰਭਾਵਿਤ ਲੋਕਾਂ ਦੀ ਮਦਦ ਕਰਨ ਵਾਲੀ ਗੈਰ ਮੁਨਾਫਾ ਸੰਸਥਾ ਐਂਬਰ ਕਮਿਊਨਿਟੀ ਨੂੰ $1000 ਵੀ ਦਾਨ ਕੀਤੇ ਹਨ। ਪ੍ਰੀਮੀਅਰ ਜੈਸਿੰਡਾ ਐਲਨ ਨੇ ਦੱਸਿਆ ਹੈ ਕਿ ਸ਼ਰਾਬ ਪੀ ਕੇ ਡਰਾਈਵ ਕਰਨਾ ਬਹੁਤ ਗੰਭੀਰ ਮਾਮਲਾ ਹੈ ਅਤੇ ਸੜਕ ਸੁਰੱਖਿਆ ਵੀ ਉਨੀ ਹੀ ਮਹੱਤਵਪੂਰਨ ਹੈ। ਅਸੀਂ ਇਸ ਦੀ ਗੰਭੀਰਤਾ ਨੂੰ ਮੰਨਦੇ ਹਾਂ ਅਤੇ ਮੈਂ ਦਿਲੋਂ ਮਾਫੀ ਮੰਗਦੀ ਹਾਂ।
ਵਿਕਟੋਰੀਆ ਦੀ ਪ੍ਰੀਮੀਅਰ ਜਸਿੰਟਾ ਐਲਨ ਨੇ ਖੁਲਾਸਾ ਕੀਤਾ ਹੈ ਕਿ ਉਹਨਾਂ ਦੇ ਪਤੀ ਯੋਰਿਕ ਪਾਈਪਰ ਤੇ ਸ਼ਰਾਬ ਪੀ ਕੇ ਗੱਡੀ ਚਲਾਉਣ ਦਾ ਦੋਸ਼ ਲੱਗਾ ਹੈ। ਉਹਨਾਂ ਦੱਸਿਆ ਹੈ ਕਿ ਇਹ ਘਟਨਾ ਕੱਲ੍ਹ ਸਵੇਰੇ ਬੈਂਡੀਗੋ ਵਿੱਚ ਵਾਪਰੀ, ਜਦੋਂ ਪਾਈਪਰ ਸੁਪਰਮਾਰਕੀਟ ਵੱਲ ਜਾ ਰਹੇ ਸਨ। ਰੈਂਡਮ ਬ੍ਰੈਥ ਟੈਸਟ ਦੌਰਾਨ ਪਾਈਪਰ ਦਾ ਬਲੱਡ ਅਲਕੋਹਲ ਲੈਵਲ 0.05% ਪਾਇਆ ਗਿਆ ਹੈ। ਪੁਲਿਸ ਨੇ ਉਹਨਾਂ ਨੂੰ ਤੁਰੰਤ ਜੁਰਮਾਨਾ ਕੀਤਾ ਤੇ 16 ਜਨਵਰੀ ਤੋਂ 3 ਮਹੀਨਿਆਂ ਲਈ ਡਰਾਈਵਿੰਗ ਲਾਇਸੈਂਸ ਵੀ ਮੁਅੱਤਲ ਕਰ ਦਿੱਤਾ। ਪ੍ਰੀਮੀਅਰ ਐਲਨ ਨੇ ਕਿਹਾ ਹੈ ਕਿ ਪਾਈਪਰ ਨੇ ਇਸ ਤੋਂ ਇੱਕ ਰਾਤ ਪਹਿਲਾਂ ਆਪਣੇ ਪੁੱਤਰ ਦਾ ਜਨਮਦਿਨ ਪਰਿਵਾਰ ਨਾਲ ਇੱਕ ਸਥਾਨਕ ਪੱਬ ਦੇ ਵਿੱਚ ਮਨਾਇਆ ਸੀ ਅਤੇ ਕਰੀਬ 8 ਵਜੇ ਉਹ ਘਰ ਵਾਪਸ ਆਏ ਸਨ। ਉਹਨਾਂ ਨੇ ਕਿਹਾ ਹੈ ਕਿ ਮੈਨੂੰ ਇਹ ਸੁਣ ਕੇ ਬਹੁਤ ਸਦਮਾ ਲੱਗਿਆ ਕੱਲ੍ਹ ਸਵੇਰੇ, ਜਦੋਂ ਯੋਰਿਕ ਨੇ ਮੈਨੂੰ ਸਾਰਾ ਕੁਝ ਦੱਸਿਆ। ਐਲਨ ਨੇ ਦੱਸਿਆ ਹੈ ਕਿ ਸ਼ਰਾਬ ਪਾਈਪਰ ਦੀ ਇੱਕ ਸਿਹਤ ਸੰਬੰਧੀ ਦਵਾਈ ਨਾਲ ਮਿਲੀ ਹੈ, ਜਿਸ ਕਾਰਨ ਅਗਲੇ ਸਵੇਰੇ ਉਸ ਨੂੰ ਗੱਡੀ ਨਹੀਂ ਸੀ ਚਲਾਉਣੀ ਚਾਹੀਦੀ। ਉਹਨਾਂ ਨੇ ਕਿਹਾ ਹੈ ਕਿ ਉਹ ਇਸ ਗੱਲ ਨੂੰ ਸਮਝਦੇ ਹਨ ਤੇ ਮੈਂ ਵੀ ਸਮਝਦੀ ਹਾਂ, ਇਸ ਲਈ ਅਸੀਂ ਦੋਵੇਂ ਦਿਲੋਂ ਮਾਫੀ ਮੰਗ ਰਹੇ ਹਾਂ। ਇਸ ਤੋਂ ਪਹਿਲਾਂ ਪਾਈਪਰ ਇੱਕ ਛੋਟੀ ਟੱਕਰ ਦੇ ਵਿੱਚ ਵੀ ਸ਼ਾਮਲ ਰਹੇ, ਜਿੱਥੇ ਸਪਰਿੰਗ ਗਲੀ ਰੋਡ ਤੇ ਕਾਰਪੈਂਟਰ ਸਟਰੀਟ ਦੇ ਟੀ ਇੰਟਰਸੈਕਸ਼ਨ ਤੇ ਉਹਨਾਂ ਦੀ ਗੱਡੀ ਅੱਗੇ ਖੜ੍ਹੀ ਗੱਡੀ ਨਾਲ ਟਕਰਾ ਗਈ ਸੀ। ਦੋਵੇਂ ਡਰਾਈਵਰ ਸੁਰੱਖਿਅਤ ਹਨ ਅਤੇ ਉਹਨਾਂ ਨੇ ਇਸ ਦੇ ਵੇਰਵੇ ਵੀ ਸਾਂਝੇ ਕੀਤੇ ਹਨ। ਇਸ ਮਾਮਲੇ ਤੋਂ ਬਾਅਦ ਜੋੜੇ ਨੇ ਸੜਕ ਹਾਦਸਿਆਂ ਨਾਲ ਪ੍ਰਭਾਵਿਤ ਲੋਕਾਂ ਦੀ ਮਦਦ ਕਰਨ ਵਾਲੀ ਗੈਰ ਮੁਨਾਫਾ ਸੰਸਥਾ ਐਂਬਰ ਕਮਿਊਨਿਟੀ ਨੂੰ $1000 ਵੀ ਦਾਨ ਕੀਤੇ ਹਨ। ਪ੍ਰੀਮੀਅਰ ਜਸਿੰਟਾ ਐਲਨ ਨੇ ਦੱਸਿਆ ਹੈ ਕਿ ਸ਼ਰਾਬ ਪੀ ਕੇ ਡਰਾਈਵ ਕਰਨਾ ਬਹੁਤ ਗੰਭੀਰ ਮਾਮਲਾ ਹੈ ਅਤੇ ਸੜਕ ਸੁਰੱਖਿਆ ਵੀ ਉਨੀ ਹੀ ਮਹੱਤਵਪੂਰਨ ਹੈ। ਅਸੀਂ ਇਸ ਦੀ ਗੰਭੀਰਤਾ ਨੂੰ ਮੰਨਦੇ ਹਾਂ ਅਤੇ ਮੈਂ ਦਿਲੋਂ ਮਾਫੀ ਮੰਗਦੀ ਹਾਂ। ਵਿਕਟੋਰੀਆ ਦੀ ਪ੍ਰੀਮੀਅਰ ਜਸਿੰਟਾ ਐਲਨ ਨੇ ਖੁਲਾਸਾ ਕੀਤਾ ਹੈ ਕਿ ਉਹਨਾਂ ਦੇ ਪਤੀ ਯੋਰਿਕ ਪਾਈਪਰ ਤੇ ਸ਼ਰਾਬ ਪੀ ਕੇ ਗੱਡੀ ਚਲਾਉਣ ਦਾ ਦੋਸ਼ ਲੱਗਾ ਹੈ। ਉਹਨਾਂ ਦੱਸਿਆ ਹੈ ਕਿ ਇਹ ਘਟਨਾ ਕੱਲ੍ਹ ਸਵੇਰੇ ਬੈਂਡੀਗੋ ਵਿੱਚ ਵਾਪਰੀ, ਜਦੋਂ ਪਾਈਪਰ ਸੁਪਰਮਾਰਕੀਟ ਵੱਲ ਜਾ ਰਹੇ ਸਨ। ਰੈਂਡਮ ਬ੍ਰੈਥ ਟੈਸਟ ਦੌਰਾਨ ਪਾਈਪਰ ਦਾ ਬਲੱਡ ਅਲਕੋਹਲ ਲੈਵਲ 0.05% ਪਾਇਆ ਗਿਆ ਹੈ। ਪੁਲਿਸ ਨੇ ਉਹਨਾਂ ਨੂੰ ਤੁਰੰਤ ਜੁਰਮਾਨਾ ਕੀਤਾ ਤੇ 16 ਜਨਵਰੀ ਤੋਂ 3 ਮਹੀਨਿਆਂ ਲਈ ਡਰਾਈਵਿੰਗ ਲਾਇਸੈਂਸ ਵੀ ਮੁਅੱਤਲ ਕਰ ਦਿੱਤਾ। ਪ੍ਰੀਮੀਅਰ ਐਲਨ ਨੇ ਕਿਹਾ ਹੈ ਕਿ ਪਾਈਪਰ ਨੇ ਇਸ ਤੋਂ ਇੱਕ ਰਾਤ ਪਹਿਲਾਂ ਆਪਣੇ ਪੁੱਤਰ ਦਾ ਜਨਮਦਿਨ ਪਰਿਵਾਰ ਨਾਲ ਇੱਕ ਸਥਾਨਕ ਪੱਬ ਦੇ ਵਿੱਚ ਮਨਾਇਆ ਸੀ ਅਤੇ ਕਰੀਬ 8 ਵਜੇ ਉਹ ਘਰ ਵਾਪਸ ਆਏ ਸਨ। ਉਹਨਾਂ ਨੇ ਕਿਹਾ ਹੈ ਕਿ ਮੈਨੂੰ ਇਹ ਸੁਣ ਕੇ ਬਹੁਤ ਸਦਮਾ ਲੱਗਿਆ ਕੱਲ੍ਹ ਸਵੇਰੇ, ਜਦੋਂ ਯੋਰਿਕ ਨੇ ਮੈਨੂੰ ਸਾਰਾ ਕੁਝ ਦੱਸਿਆ। ਐਲਨ ਨੇ ਦੱਸਿਆ ਹੈ ਕਿ ਸ਼ਰਾਬ ਪਾਈਪਰ ਦੀ ਇੱਕ ਸਿਹਤ ਸੰਬੰਧੀ ਦਵਾਈ ਨਾਲ ਮਿਲੀ ਹੈ, ਜਿਸ ਕਾਰਨ ਅਗਲੇ ਸਵੇਰੇ ਉਸ ਨੂੰ ਗੱਡੀ ਨਹੀਂ ਸੀ ਚਲਾਉਣੀ ਚਾਹੀਦੀ। ਉਹਨਾਂ ਨੇ ਕਿਹਾ ਹੈ ਕਿ ਉਹ ਇਸ ਗੱਲ ਨੂੰ ਸਮਝਦੇ ਹਨ ਤੇ ਮੈਂ ਵੀ ਸਮਝਦੀ ਹਾਂ, ਇਸ ਲਈ ਅਸੀਂ ਦੋਵੇਂ ਦਿਲੋਂ ਮਾਫੀ ਮੰਗ ਰਹੇ ਹਾਂ। ਇਸ ਤੋਂ ਪਹਿਲਾਂ ਪਾਈਪਰ ਇੱਕ ਛੋਟੀ ਟੱਕਰ ਦੇ ਵਿੱਚ ਵੀ ਸ਼ਾਮਲ ਰਹੇ, ਜਿੱਥੇ ਸਪਰਿੰਗ ਗਲੀ ਰੋਡ ਤੇ ਕਾਰਪੈਂਟਰ ਸਟਰੀਟ ਦੇ ਟੀ ਇੰਟਰਸੈਕਸ਼ਨ ਤੇ ਉਹਨਾਂ ਦੀ ਗੱਡੀ ਅੱਗੇ ਖੜ੍ਹੀ ਗੱਡੀ ਨਾਲ ਟਕਰਾ ਗਈ ਸੀ। ਦੋਵੇਂ ਡਰਾਈਵਰ ਸੁਰੱਖਿਅਤ ਹਨ ਅਤੇ ਉਹਨਾਂ ਨੇ ਇਸ ਦੇ ਵੇਰਵੇ ਵੀ ਸਾਂਝੇ ਕੀਤੇ ਹਨ।
ਇਸ ਮਾਮਲੇ ਤੋਂ ਬਾਅਦ ਜੋੜੇ ਨੇ ਸੜਕ ਹਾਦਸਿਆਂ ਨਾਲ ਪ੍ਰਭਾਵਿਤ ਲੋਕਾਂ ਦੀ ਮਦਦ ਕਰਨ ਵਾਲੀ ਗੈਰ ਮੁਨਾਫਾ ਸੰਸਥਾ ਐਂਬਰ ਕਮਿਊਨਿਟੀ ਨੂੰ $1000 ਵੀ ਦਾਨ ਕੀਤੇ ਹਨ। ਪ੍ਰੀਮੀਅਰ ਜਸਿੰਟਾ ਐਲਨ ਨੇ ਦੱਸਿਆ ਹੈ ਕਿ ਸ਼ਰਾਬ ਪੀ ਕੇ ਡਰਾਈਵ ਕਰਨਾ ਬਹੁਤ ਗੰਭੀਰ ਮਾਮਲਾ ਹੈ ਅਤੇ ਸੜਕ ਸੁਰੱਖਿਆ ਵੀ ਉਨੀ ਹੀ ਮਹੱਤਵਪੂਰਨ ਹੈ। ਅਸੀਂ ਇਸ ਦੀ ਗੰਭੀਰਤਾ ਨੂੰ ਮੰਨਦੇ ਹਾਂ ਅਤੇ ਮੈਂ ਦਿਲੋਂ ਮਾਫੀ ਮੰਗਦੀ ਹਾਂ। ਵਿਕਟੋਰੀਆ ਦੀ ਪ੍ਰੀਮੀਅਰ ਜਸਿੰਟਾ ਐਲਨ ਨੇ ਖੁਲਾਸਾ ਕੀਤਾ ਹੈ ਕਿ ਉਹਨਾਂ ਦੇ ਪਤੀ ਯੋਰਿਕ ਪਾਈਪਰ ਤੇ ਸ਼ਰਾਬ ਪੀ ਕੇ ਗੱਡੀ ਚਲਾਉਣ ਦਾ ਦੋਸ਼ ਲੱਗਾ ਹੈ। ਉਹਨਾਂ ਦੱਸਿਆ ਹੈ ਕਿ ਇਹ ਘਟਨਾ ਕੱਲ੍ਹ ਸਵੇਰੇ ਬੈਂਡੀਗੋ ਵਿੱਚ ਵਾਪਰੀ, ਜਦੋਂ ਪਾਈਪਰ ਸੁਪਰਮਾਰਕੀਟ ਵੱਲ ਜਾ ਰਹੇ ਸਨ। ਰੈਂਡਮ ਬ੍ਰੈਥ ਟੈਸਟ ਦੌਰਾਨ ਪਾਈਪਰ ਦਾ ਬਲੱਡ ਐਲਕੋਹਲ ਲੈਵਲ 0.05% ਪਾਇਆ ਗਿਆ ਹੈ। ਪੁਲਿਸ ਨੇ ਉਹਨਾਂ ਨੂੰ ਤੁਰੰਤ ਜੁਰਮਾਨਾ ਕੀਤਾ ਤੇ 16 ਜਨਵਰੀ ਤੋਂ 3 ਮਹੀਨਿਆਂ ਲਈ ਡਰਾਈਵਿੰਗ ਲਾਇਸੈਂਸ ਵੀ ਮੁਅੱਤਲ ਕਰ ਦਿੱਤਾ। ਪ੍ਰੀਮੀਅਰ ਐਲਨ ਨੇ ਕਿਹਾ ਹੈ ਕਿ ਪਾਈਪਰ ਨੇ ਇਸ ਤੋਂ ਇੱਕ ਰਾਤ ਪਹਿਲਾਂ ਆਪਣੇ ਪੁੱਤਰ ਦਾ ਜਨਮਦਿਨ ਪਰਿਵਾਰ ਨਾਲ ਇੱਕ ਸਥਾਨਕ ਪੱਬ ਦੇ ਵਿੱਚ ਮਨਾਇਆ ਸੀ ਅਤੇ ਕਰੀਬ 8 ਵਜੇ ਉਹ ਘਰ ਵਾਪਸ ਆਏ ਸਨ। ਉਹਨਾਂ ਨੇ ਕਿਹਾ ਹੈ ਕਿ ਮੈਨੂੰ ਇਹ ਸੁਣ ਕੇ ਬਹੁਤ ਸਦਮਾ ਲੱਗਿਆ ਕੱਲ੍ਹ ਸਵੇਰੇ, ਜਦੋਂ ਯੋਰਿਕ ਨੇ ਮੈਨੂੰ ਸਾਰਾ ਕੁਝ ਦੱਸਿਆ। ਐਲਨ ਨੇ ਦੱਸਿਆ ਹੈ ਕਿ ਸ਼ਰਾਬ ਪਾਈਪਰ ਦੀ ਇੱਕ ਸਿਹਤ ਸੰਬੰਧੀ ਦਵਾਈ ਨਾਲ ਮਿਲੀ ਹੈ, ਜਿਸ ਕਾਰਨ ਅਗਲੇ ਸਵੇਰੇ ਉਸ ਨੂੰ ਗੱਡੀ ਨਹੀਂ ਸੀ ਚਲਾਉਣੀ ਚਾਹੀਦੀ। ਉਹਨਾਂ ਨੇ ਕਿਹਾ ਹੈ ਕਿ ਉਹ ਇਸ ਗੱਲ ਨੂੰ ਸਮਝਦੇ ਹਨ ਤੇ ਮੈਂ ਵੀ ਸਮਝਦੀ ਹਾਂ, ਇਸ ਲਈ ਅਸੀਂ ਦੋਵੇਂ ਦਿਲੋਂ ਮਾਫੀ ਮੰਗ ਰਹੇ ਹਾਂ। ਇਸ ਤੋਂ ਪਹਿਲਾਂ ਪਾਈਪਰ ਇੱਕ ਛੋਟੀ ਟੱਕਰ ਦੇ ਵਿੱਚ ਵੀ ਸ਼ਾਮਲ ਰਹੇ, ਜਿੱਥੇ ਸਪਰਿੰਗ ਗਲੀ ਰੋਡ ਤੇ ਕਾਰਪੈਂਟਰ ਸਟਰੀਟ ਦੇ ਟੀ ਇੰਟਰਸੈਕਸ਼ਨ ਤੇ ਉਹਨਾਂ ਦੀ ਗੱਡੀ ਅੱਗੇ ਖੜੀ ਗੱਡੀ ਨਾਲ ਟਕਰਾ ਗਈ ਸੀ। ਦੋਵੇਂ ਡਰਾਈਵਰ ਸੁਰੱਖਿਅਤ ਹਨ ਅਤੇ ਉਹਨਾਂ ਨੇ ਇਸ ਦੇ ਵੇਰਵੇ ਵੀ ਸਾਂਝੇ ਕੀਤੇ ਹਨ। ਇਸ ਮਾਮਲੇ ਤੋਂ ਬਾਅਦ ਜੋੜੇ ਨੇ ਸੜਕ ਹਾਦਸਿਆਂ ਨਾਲ ਪ੍ਰਭਾਵਿਤ ਲੋਕਾਂ ਦੀ ਮਦਦ ਕਰਨ ਵਾਲੀ ਗੈਰ ਮੁਨਾਫਾ ਸੰਸਥਾ ਐਂਬਰ ਕਮਿਊਨਿਟੀ ਨੂੰ $1000 ਵੀ ਦਾਨ ਕੀਤੇ ਹਨ। ਪ੍ਰੀਮੀਅਰ ਜਸਿੰਟਾ ਐਲਨ ਨੇ ਦੱਸਿਆ ਹੈ ਕਿ ਸ਼ਰਾਬ ਪੀ ਕੇ ਡਰਾਈਵ ਕਰਨਾ ਬਹੁਤ ਗੰਭੀਰ ਮਾਮਲਾ ਹੈ ਅਤੇ ਸੜਕ ਸੁਰੱਖਿਆ ਵੀ ਉਨੀ ਹੀ ਮਹੱਤਵਪੂਰਨ ਹੈ। ਅਸੀਂ ਇਸ ਦੀ ਗੰਭੀਰਤਾ ਨੂੰ ਮੰਨਦੇ ਹਾਂ ਅਤੇ ਮੈਂ ਦਿਲੋਂ ਮਾਫੀ ਮੰਗਦੀ ਹਾਂ।